ਵਾਰ ਫਿਰ ਮੈਂ ਸਾਡੇ ਇਸ ਦਰਬਾਰ ਦੇ ਗੱਦੀ ਨਸ਼ੀਨ ਬਾਬਾ ਪ੍ਰਿਥੀ ਸਿੰਘ ਜੀ ਬਾਲੀ, ਉਹਨਾਂ ਨੂੰ ਸਾਡੇ ਪੂਰੇ ਸੰਗੀਤਮਈ ਪਰਿਵਾਰ ਵੱਲੋਂ ਪ੍ਰਣਾਮ। ਔਰ ਬਾਬਾ ਬੋਹੜ ਜੀ, ਆਰਸੀ ਝਾਵਰ ਸਾਹਿਬ, ਜੋ ਕਿ ਚੇਅਰਮੈਨ ਨੇ ਪੰਜਾਬੀ ਸੱਭਿਆਚਾਰਕ ਸੱਥ ਦੇ, ਮਾਂ ਬੋਲੀ ਪੰਜਾਬੀ ਦੀ ਬਹੁਤ ਵੱਡੀ ਸੇਵਾ ਕਰ ਰਹੇ ਨੇ ਬਹੁਤ ਲੰਬੇ ਸਮੇਂ ਤੋਂ। ਝਾਵਰ ਸਾਹਿਬ, ਸ਼ਾਇਰ ਨੇ ਲਿਖਿਆ ਹੈ ਕਿ ਇਸ ਆਲ੍ਹਣੇ ਮੈਂ ਚੁੰਝ ਖੋਲ੍ਹੀ ਏ, ਇਸ ਮਿੱਟੀ ਮੈਨੂੰ ਮੂੰਹ ਦਿੱਤਾ। ਇਸ ਆਲ੍ਹਣੇ ਮੈਂ ਚੁੰਝ ਖੋਲ੍ਹੀ ਏ, ਇਸ ਮਿੱਟੀ ਮੈਨੂੰ ਮੂੰਹ ਦਿੱਤਾ। ਇਸ ਆਲ੍ਹਣੇ ਮੈਂ ਚੁੰਝ ਖੋਲ੍ਹੀ ਏ, ਮੈਂ ਇੱਕ ਪੰਜਾਬ ਦਾ ਪੁੱਤਰ ਹਾਂ, ਪੰਜਾਬੀ ਮੇਰੀ ਬੋਲੀ ਏ। ਸੋ ਉਸਤਾਦ ਜ਼ਹੂਰ ਉਲ ਹੁਸੈਨ ਖਾਨ ਸਾਹਿਬ, ਉਹਨਾਂ ਦਾ ਸ਼ੇਅਰ ਹੈ। ਸੋ ਅੱਜ ਦੇ ਪ੍ਰੋਗਰਾਮ ਦੀ ਆਖਰੀ ਰਚਨਾ ਗਾਉਣ ਤੋਂ ਪਹਿਲਾਂ ਮੈਂ ਝਾਵਰ ਸਾਹਿਬ ਨੂੰ ਬੇਨਤੀ ਕਰਾਂਗਾ, ਸਰ, ਦੋ ਸ਼ਬਦ ਜ਼ਰੂਰ ਬਲੈਸਿੰਗ ਦੇ ਰੂਪ ਦੇ ਵਿੱਚ ਸਿਰਫ 2 ਮਿੰਟ ਲਈ, ਕਿਉਂਕਿ ਸਾਡੇ ਬਜ਼ੁਰਗ ਨੇ, ਜੇ ਬਜ਼ੁਰਗ ਨੇ ਤੇ ਸਾਡਾ ਵਜੂਦ ਹੈ। ਬਜ਼ੁਰਗ ਹਮੇਸ਼ਾ ਤੰਦਰੁਸਤ ਰਹਿਣੇ ਚਾਹੀਦੇ ਹਨ। ਪੰਜਾਬੀ ਸੱਥ ਸੱਭਿਆਚਾਰ ਦੇ ਚੇਅਰਮੈਨ ਝਾਵਰ ਸਾਹਿਬ ਦੇ ਲਈ ਜ਼ੋਰਦਾਰ ਤਾੜੀ।
ਇੱਕ ਵਾਰ ਜ਼ੋਰਦਾਰ ਤਾੜੀਆਂ ਝਾਵਰ ਸਾਹਿਬ ਲਈ। ਪੰਜਾਬੀ ਮਾਂ ਬੋਲੀ ਨਾਲ ਹੁਣ ਧੱਕਾ ਸਹਿ ਨਹੀਂ ਹੁੰਦਾ, ਹੁਣ ਬਹੁਤਾ ਚੁੱਪ ਰਹਿ ਨਹੀਂ ਹੁੰਦਾ। ਉਹ ਰੁੱਖਾਂ ਵਾਂਗ ਮੁਕਾਣਾ ਚਾਹੁੰਦੇ ਨੇ ਪੰਜਾਬੀ ਨੂੰ, ਮੈਂ ਬੀਜ ਬਣ ਕੇ ਫਿਰ ਉਗਾਵਾਂਗਾ ਪੰਜਾਬੀ ਨੂੰ। ਉਹ ਸੂਰਜ ਵਾਂਗ ਮਿਟਾਣਾ ਚਾਹੁੰਦੇ ਨੇ ਪੰਜਾਬੀ ਨੂੰ, ਮੈਂ ਦੀਵਾ ਬਣ ਕੇ ਫਿਰ ਰੁਸ਼ਨਾਵਾਂਗਾ ਪੰਜਾਬੀ ਨੂੰ। ਪੰਜਾਬੀ ਮਾਂ ਬੋਲੀ ਦੇ ਕਰਜ਼ ਬੜੇ ਨੇ ਮੇਰੇ ਸਿਰ, ਮੈਂ ਪੁੱਤ ਬਣ ਕੇ ਬਚਾਵਾਂਗਾ ਪੰਜਾਬੀ ਨੂੰ, ਮੈਂ ਪੁੱਤ ਬਣ ਕੇ ਬਚਾਵਾਂਗਾ।
ਬਾਬਾ ਸ਼ਾਮੀ ਸ਼ਾਹ ਦਰਬਾਰ ਤੇ 34 ਸਾਲ ਹੋ ਗਏ ਦਾਸ ਨੂੰ ਸੇਵਾ ਕਰਦਿਆਂ। ਔਰ ਬਾਬਾ ਪ੍ਰਿਥੀ ਸਿੰਘ ਬਾਲੀ ਜੀ ਜਾਣਦੇ ਹਨ ਕਿ ਸਰਦਾਰ ਲੋਚੀ ਜੀ ਅੱਜ ਵੀ ਸਾਡੇ ਵਿੱਚ ਆ, ਉਹਨਾਂ ਦੀ ਯਾਦਾਂ ਅੱਜ ਵੀ ਸਾਡੇ ਵਿੱਚ ਆ। ਜਦੋਂ ਦਸੂਹੇ ਮੇਰੇ ਆਫਿਸ ਗਏ ਸੀ 34 ਸਾਲ ਪਹਿਲਾਂ, ਤਾਂ ਉਹ ਮੈਨੂੰ ਇੱਥੇ ਲੈ ਕੇ ਆਏ ਸੀ। ਔਰ ਉਸ ਤੋਂ ਬਾਅਦ ਅਸੀਂ ਪੰਜਾਬ ਕੇਸਰੀ ਦਫ਼ਤਰ ਬਾਬਾ ਜੀ ਦੇ ਨਾਲ ਗਏ, ਤੇ ਉਸ ਸਮੇਂ ਅਥਾਰਟੀ ਜਿਹੜੀ ਸੀ ਮੈਨੂੰ ਜਗਬਾਣੀ ਪੰਜਾਬ ਕੇਸਰੀ ਦੀ ਸ਼ਾਮ 84 ਤੋਂ ਮਿਲ ਗਈ। 80 ਕਿਲੋਮੀਟਰ ਤੋਂ ਮੈਂ ਦੂਰੀ ਤੋਂ ਆ ਕੇ ਸਫ਼ਰ ਕਰਕੇ ਜੋ ਸ਼ਾਮ 84 ਦਾ ਮੇਲਾ ਕਵਰ ਕਰਦਾ ਹਾਂ। ਔਰ ਮੈਂ ਪਿਛਲੇ ਇੱਕ ਮਹੀਨੇ ਪਹਿਲਾਂ ਬਾਬਾ ਜੀ ਨੂੰ ਬੇਨਤੀ ਕੀਤੀ ਸੀ ਕਿ ਇਹ ਦਰਬਾਰ ਜੋ ਹੈ 300 ਸਾਲ ਤੋਂ ਮੇਲਾ ਕਰਾ ਰਿਹਾ, ਇੱਕ ਕੋਈ ਕਲਾਕਾਰ ਐਸਾ ਢੂੰਡਿਆ ਜਾਵੇ ਜਿਹੜਾ ਸੰਗੀਤ ਦੀ ਦੁਨੀਆ ਦਾ ਬਾਬਾ ਸ਼ਾਮੀ ਸ਼ਾਹ ਜੀ ਦੇ ਨਾਂ ਤੇ ਦੋ ਗੀਤ ਪੇਸ਼ ਕਰ ਸਕੇ। ਔਰ ਅਸੀਂ ਪਹਿਲੇ ਝਾਂਸਾ ਵਾਲਾ ਜੀ, ਮਕਬੂਲ ਸ਼ਾਇਰ, ਉਹਨਾਂ ਨੂੰ ਮਿਲੇ। ਉਸ ਤੋਂ ਬਾਅਦ ਡੋਗਰਾ ਸਾਹਿਬ ਨਾਲ ਨੰਗਲ ਜਾ ਕੇ ਅਸੀਂ ਗੱਲਬਾਤ ਕੀਤੀ ਔਰ ਉਹਨਾਂ ਨੇ ਕਬੂਲ ਕੀਤਾ। ਮੈਂ ਧੰਨਵਾਦੀ ਉਹਨਾਂ ਦਾ ਕਿ ਉਹਨਾਂ ਨੇ ਜਿਹੜਾ ਹੁਣ ਗੀਤ ਪੇਸ਼ ਕੀਤਾ ਜਾ ਰਿਹਾ, ਉਹدا بول دساں گا۔ ਸੱਜਦਾ ਮੱਕੇ ਤੇ ਕਾਂਸ਼ੀ ਨੂੰ ਚਾਰ ਚੰਦ ਲੱਗੇ ਨੇ ਅੱਜ ਸ਼ਾਮ 84 ਨੂੰ। ਵਾਕਿਆ ਹੀ ਸ਼ਾਮ 84 ਨੂੰ ਚਾਰ ਚੰਦ ਲੱਗੇ ਆ, ਔਰ ਚੰਦ ਸਦਾ ਲੱਗੇ ਹੀ ਰਹਿਣਗੇ, ਕਿਉਂਕਿ ਇਹ ਦਰਬਾਰ ਇੱਕ ਐਸਾ ਦਰਬਾਰ ਆ ਜਿੱਥੇ ਦਾਸ ਦੀਆਂ ਝੋਲੀਆਂ ਵੀ ਭਰੀਆਂ। ਔਰ ਮੈਂ ਇਹ ਸਪਸ਼ਟ ਕਰਨਾ ਚਾਹੁੰਦਾ ਕਿ ਜਦੋਂ ਬਾਬਾ ਜੀ ਮੈਨੂੰ ਇੱਥੇ ਲੈ ਕੇ ਆਏ ਤੇ ਮੇਰੀ ਬੇਟੀ ਜੋ ਵੱਡੀ ਆ, ਬੜੀ ਬਿਮਾਰ ਸੀ। ਔਰ ਮੈਂ ਆਪਣੇ ਪਰਿਵਾਰ ਨਾਲ ਗੱਲ ਕੀਤੀ ਫੋਨ ਤੇ, ਉਹਨਾਂ ਨੇ ਕਿਹਾ, ਜਾ ਕੇ ਆਓ, ਬੇਟੀ ਬਿਮਾਰ ਆ, ਸ਼ਾਇਦ ਉੱਥੇ ਠੀਕ ਹੋ ਜਾਏ। ਅਸੀਂ ਜਦੋਂ ਦਰਬਾਰ ਤੇ, ਡੋਗਰਾ ਜੀ, ਮੈਂ ਅੰਦਰ ਗਿਆ, ਸੁਣਨ ਵਾਲੀ ਗੱਲ ਆ, ਤੇ ਬਾਬਾ ਸ਼ਾਮੀ ਸ਼ਾਹ ਜੀ ਦੇ ਨਾਲ ਮੇਰੀ ਖੂਬ ਗੱਲਬਾਤ ਜਿਹੜੀ ਬਾਬਾ ਸ਼ਾਮੀ ਸ਼ਾਹ ਜੀ ਨੇ ਕਰਾਈ, ਕਿਉਂਕਿ ਇੱਕ ਰੇਂਜ ਆਉਂਦੀ ਆ, ਸ਼ਕਲ ਨਹੀਂ ਆਉਂਦੀ, ਇੱਕ ਰੇਂਜ ਆਉਂਦੀ ਆ। ਤੇ ਉਹਨਾਂ ਨੇ ਉਸ ਵੇਲੇ ਮੇਰੇ ਕੰਨਾਂ 'ਚ, ਬਾਬਾ ਜੀ ਦੇ ਕੰਨਾਂ 'ਚ ਗੱਲ ਕਹੀ, ਇਹ ਲੋਟਾ ਜਿਹੜਾ ਆ, ਇੱਥੋਂ ਜਲ ਲੈ ਲਾ। ਜਦੋਂ ਬਾਬਾ ਜੀ ਲੋਟਾ, ਇੱਕ ਮਿੰਟ ਭਾਜੀ, ਜ਼ਰੂਰੀ ਗੱਲ ਕਰਨ ਦਿਓ ਭਾਜੀ, ਜੋ ਜ਼ਰੂਰੀ ਗੱਲ ਆ, 34 ਸਾਲ ਪੁਰਾਣੀ ਗੱਲ ਆ। ਜਦੋਂ ਲੋਟਾ ਲੈ ਕੇ ਇਹ ਮੇਰੇ ਹੱਥ ਤੇ ਪਾਉਣ ਲੱਗੇ ਤਾਂ ਲੋਟਾ ਟੁੱਟ ਗਿਆ। ਤੇ ਉਦੋਂ ਬਾਬਾ ਸ਼ਾਮੀ ਸ਼ਾਹ ਨੇ ਸਾਡੇ ਕੰਨਾਂ 'ਚ, ਇਹਨਾਂ ਦੇ ਕੰਨਾਂ 'ਚ ਕਿਹਾ ਸੀ, ਇੱਕ ਉਮਰ ਮੈਨੂੰ ਹੋਰ ਉਸ ਬੇਟੀ ਨੂੰ ਦੇਣੀ ਪੈਣੀ ਹੈ। ਉਹ ਲੋਟਾ ਤਾਂ ਟੁੱਟਿਆ ਸੀ। ਔਰ ਜਦੋਂ ਮੈਂ ਬਾਅਦ 'ਚ ਆਪਣੇ ਘਰ ਫੋਨ ਕੀਤਾ, ਉਹਨਾਂ ਨੇ ਕਿਹਾ ਕਿ ਬੇਟੀ ਰਸੋਈ 'ਚ ਕੰਮ ਕਰ ਰਹੀ ਆ, 5 ਮਿੰਟ ਬਾਅਦ ਹੀ। ਲੈਂਡਲਾਈਨ ਸੀ ਉਦੋਂ, ਦੂਆ ਨਹੀਂ ਸੀ। ਇਸ ਲਈ ਦਾਸ ਇਹ ਕਹਿਣਾ ਚਾਹੁੰਦਾ, ਡੋਗਰਾ ਸਾਹਿਬ ਤੁਹਾਡੀ ਹਾਜ਼ਰੀ ਜਿਹੜੀ ਇਹ ਲੱਗੀ ਆ, ਇਹ ਸਦਾ ਹੀ ਲੱਗਦੀ ਰਹਿਣੀ ਆ।
ਜੀ।
ਔਰ ਮੈਂ ਕਹਿੰਦਾ ਮੇਰੀ ਉਮਰ ਵੀ ਤੁਹਾਨੂੰ ਲੱਗ ਜਾਏ ਤੇ ਤੁਸੀਂ ਇੱਥੇ ਹਾਜ਼ਰੀ ਲਾਉਂਦੇ ਰਹੋ। ਧੰਨਵਾਦ।